ਹਾਂ ਨਾ, ਜਿਹੜੀ ਮੱਝ ਆ ਨਾ, 76,000 ਦੀ ਦਵਾਂਗੇ।
ਹਾਂਜੀ, ਠੀਕ ਆ। ਛੋੜ ਕਰ ਦੋਗੇ ਮੌਕੇ ਤੇ?
75,000 ਦੀ ਵੀਰ ਮੱਝ ਦਵਾਂਗੇ, ਮਰਜ਼ੀ ਦੀ ਛੋੜ ਹੋਊਗੀ।
ਠੀਕ ਆ, ਠੀਕ ਆ ਜੀ। ਬਾਕੀ ਜਿਹਨੂੰ ਪਸੰਦ ਹੋਵੇ ਆ ਕੇ ਲੈ ਜਾਓ।
ਉਹ ਫੋਨ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਕੀ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ
ਵਧੀਆ ਵਧੀਆ। ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਜਿਹੜਾ ਇੰਨਾ ਪਿਆਰ ਦਿੰਦੇ ਆ ਵੀਡੀਓ ਤੇ ਗੱਲ ਹੀ ਛੱਡ ਦੋ।
ਜੀ?
ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ,
ਜਿਹੜੇ ਬਾਹਰ ਵੀ ਆ ਵੀਰ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਪਿਆਰ ਭਰੀ।
ਠੀਕ ਹੈ ਜੀ। ਤੇ ਅੱਜ ਇੱਕ ਹੀ ਸੇਲ ਕਰਨੀ ਹੈ?
ਲੱਗਦੀ ਵਾ ਤੇ ਇੱਕ ਹੀ ਆਪਾਂ ਵੀਰੇ ਲਿਆਈ ਦੀ ਆ।
ਠੀਕ ਆ।
ਹਾਂ, 9815547787, ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ। ਹਾਂਜੀ ਜੀ,
ਤੇ ਬੇਨਤੀ ਵੀਰਾਂ ਨੂੰ ਇਹੋ ਹੀ ਆ, ਉਹਨਾਂ ਵੀਰਾਂ ਵਾਸਤੇ ਤੇ ਧੰਨਵਾਦ ਆ ਜਿਹੜੇ ਸਿੱਧੇ ਗੱਲ ਮੁੱਦੇ ਤੇ ਪੁੱਛਦੇ ਆ ਵੀ ਵੀਰ ਆਹ ਮੱਝ ਹੀ, ਕਿਉਂ ਵੀ ਸਾਡਾ ਟਰੈਕਟਰਾਂ ਦਾ ਵੀ ਕੰਮ ਆ, ਉਹਦਾ ਸਿੱਧਾ ਹੀ ਜਿਹੜਾ ਪੁੱਛਦੇ ਵੀਰ ਆਹ ਚੀਜ਼ ਹੈਗੀ ਆ, ਉਹਨਾਂ ਦਾ ਤਾਂ ਦਿਲੋਂ ਧੰਨਵਾਦ ਆ।
ਹਾਂਜੀ ਹਾਂਜੀ, ਠੀਕ ਆ।
ਧੰਨਵਾਦ ਉਹਨਾਂ ਦਾ ਵੀ ਜਿਹੜਾ 2-3 ਮਿੰਟ ਐਡਰੈਸ ਪੁੱਛਦੇ ਹੀ ਲਾ ਦਿੰਦੇ ਆ, ਵੀਰ ਕਿੱਥੋਂ ਬੋਲਦੇ ਆ, ਕਿਹੜਾ ਜ਼ਿਲ੍ਹਾ ਵਾ, ਕੀ ਆ, ਸਾਰਾ ਕੁਝ ਕਰਕੇ ਤੇ ਫੋਨ ਉਸ ਵੇਲੇ ਪਟਕ ਦੇਣੀ ਕੱਟ ਦੇਣਾ, ਅਗਲੀ ਗੱਲ ਨਹੀਂ ਸੁਣਨੀ।
ਤੇ ਮੁੜ ਕੇ ਠੀਕ ਠੀਕ ਆ।
ਹਾਂ,
ਇਹ ਉਹਨਾਂ ਤੇ ਗੁੱਸਾ ਵੀ ਆਉਂਦਾ ਹੋਣਾ ਕਦੇ ਕਦੇ ਕਿ ਨਹੀਂ?
ਆਉਂਦਾ ਚਲੋ ਫੇਰ ਆਖੀਦਾ ਵੀ ਸਾਡਾ ਕੰਮ ਆ, ਕਿਉਂ ਵੀ ਚੰਗੇ ਨਾਲ ਜੇ ਆਪਾਂ ਨੂੰ ਹਰ ਜ਼ਿੰਦਗੀ 'ਚ ਚੰਗਾ ਹੀ ਟੱਕਰਦਾ ਜਾਵੇ ਤੇ ਕਿਤੇ ਮਾੜਾ ਹੋ ਗਿਆ ਤੇ ਝਟਕਾ ਝੱਲਿਆ ਨਹੀਂ ਜਾਂਦਾ।
ਹਾਂਜੀ, ਬਿਲਕੁਲ ਇਹ ਗੱਲ ਸਹੀ।
ਜ਼ਿੰਦਗੀ 'ਚ ਮਾੜੇ ਇਨਸਾਨ ਵੀ ਆਉਣੇ ਚਾਹੀਦੇ ਆ, ਕੁਛ ਨਾ ਕੁਛ ਸਿਖਾ ਜਾਂਦੇ ਆ।
ਜੀ ਜੀ ਜੀ।
ਤੇ ਇੱਕ ਬੇਨਤੀ ਹੋਰ ਆ, ਥੋੜੀ ਜਿਹੀ ਬੋਲੀ ਜਿਹੜੀ ਜ਼ਬਾਨ ਆ ਉਹ ਕੜਵੀ ਆ, ਮਤਲਬ ਸਿੱਧਾ ਬੋਲਦੇ ਸਿੱਧਾ,
<laughs> ਨਹੀਂ, ਮਾਝੇ ਵਾਲੇ ਭਾਊਆਂ ਦੀ ਕਹਿੰਦੇ ਆ ਨਾ ਬੋਲ ਬਾਣੀ ਜਿਹੜੀ ਨਾ
ਮਤਲਬ ਖੜੂਸ ਪੁਣਾ ਲਾ ਲਓ, ਕੁਛ ਲਾ ਲਓ, ਅੜਬ ਲਾ ਲਓ ਜਾਂ ਕੁਛ ਵੀ ਲਾ ਲਓ,
ਅੜਬ ਜੀ ਲੱਗਦੀ, ਪਰ ਜਿਹੜਾ ਮਿਲਦਾ ਵਰਤਦਾ ਵਾ ਨਾ ਉਹ ਵੀਰਾਂ ਨੂੰ ਪਤਾ ਵਾ ਕਿ ਬੰਦੇ ਕਿੱਦਾਂ ਦੇ ਆ, ਹਨਾ।
ਮਤਲਬ ਸਿੱਧੀ, ਮਤਲਬ ਇੱਕ ਇਹ ਆ ਵੀ ਇੱਕ ਮੱਝ ਵੇਚੀ ਤੇ ਵੀਰ ਨੇ ਫੋਨ ਕੀਤਾ, ਸਾਰਾ ਕੁਝ ਦੱਸਿਆ ਸੀ, ਵੀਰ ਆਂਦਾ ਕਿੰਨਾ ਦੁੱਧ ਚਵਾਜੂ?
ਹਾਂ,
ਮੈਂ ਕਿਹਾ ਵੀਰ ਆਈਡੀਆ ਇੰਨਾ। ਘਰ ਵਾਲੇ ਨੇ ਆਂਦਾ ਕਿੰਨਾ ਦੱਸਿਆ? ਮੈਂ ਕਿਹਾ 14 ਲੀਟਰ। ਤੇ ਮੈਂ ਕਿਹਾ ਵੀਰ ਤੂੰ ਮੱਝ ਵੇਚੀ ਕੋਈ?
ਹੂੰ,
ਕਹਿੰਦਾ ਹਾਂਜੀ। ਤੇ ਮੈਂ ਕਿਹਾ ਤੂੰ ਕਿੰਨਾ ਦੱਸਿਆ ਸੀ? ਆਂਦਾ ਮੈਂ ਵੀ 14 ਹੀ ਦੱਸਿਆ ਸੀ। ਤੇ ਮੈਂ ਕਿਹਾ ਤੂੰ ਸੱਚ ਬੋਲਿਆ? ਆਂਦਾ ਨਹੀਂ ਮੈਂ ਨਹੀਂ ਸੱਚ ਬੋਲਿਆ, ਫੋਨ ਕੱਟ ਗਿਆ ਉਹ।
ਠੀਕ ਆ,
ਮੈਂ ਵੀ ਜੇ ਤੂੰ ਨਹੀਂ ਸੱਚ ਬੋਲਿਆ ਤੇ ਉਹ ਕਿੱਥੋਂ ਸੱਚ ਬੋਲਦਾ ਹੋਣਾ, ਤੇ ਹੈ ਤੇ ਮੈਂ ਤੇਰੇ ਵਰਗਾ ਭਰਾ, ਕਿਉਂ ਵੀ ਉਹ ਸਾਡੀ ਬੋਲੀ ਥੋੜੀ ਜਿਹੀ ਅੜਬ ਆ, ਅੜਬ ਲਾ ਲਾ ਜਾਂ ਖੜੂਸ ਪੁਣਾ ਲਾ ਲਾ, ਜੇ ਕੋਈ ਕਲਾਸ ਦੇਣਾ ਹੋਵੇ ਮਿੱਠੀ ਜ਼ਬਾਨ ਆ ਉਹ ਵੀ ਦੱਸ ਦੇ ਵੀ ਮਿੱਠਾ ਬੋਲਣਾ ਹੀ ਸਿਖਾ ਦੇ।
<laughs> ਠੀਕ ਆ। ਹਾਂਜੀ ਹਾਂਜੀ, ਹਾਂ ਬੋਲ ਬਾਣੀ। <laughs> ਠੀਕ ਠੀਕ ਠੀਕ।
ਪਰ ਇਹ ਆ ਵੀ ਫੇਰ ਮਿੱਠਾ ਬੋਲ ਕੇ ਠੱਗਣਾ ਨਹੀਂ ਆਉਂਦਾ, ਸਿੱਧੇ ਮੰਨ ਲਓ ਡਾਇਰੈਕਟ ਜੋ ਕੁਛ ਹੈ ਆ।
ਚਲੋ ਚਲੋ ਕੋਈ ਗੱਲ ਨਹੀਂ, ਉਹ ਵੀ ਗੱਲ ਵੱਖਰੀ ਆ।
ਹਾਂ,
ਆਪਾਂ ਮੱਝ ਦੀ ਗੱਲ ਕਰੀਏ ਹੈ। ਤੇ ਤੀਜਾ ਸੂਆ, ਦਿਨ ਕਿੰਨੇ ਲੈ ਜੂ ਵੀਰ ਜੀ?
ਮੱਝ ਤੀਜਾ ਸੂਆ ਵੀਰੇ, ਦਿਨ ਵੀਰੇ 4 ਤੋਂ 5 ਲੈ ਜੇ, ਆਈਡੀਆ ਕੋਈ 10 ਲੀਟਰ ਚਵਾਜੇ, ਇਹ ਚਵਾਜੇ 12, ਇਹ ਚਵਾਵੇ 8।
ਠੀਕ ਆ। ਹਾਂ ਹਾਂਜੀ, ਠੀਕ ਆ।
ਇਹ ਸਾਂਭਦੀ ਆ, ਕਿਸਮਤ ਦੀ ਗੱਲ ਆ, ਕਿਉਂ ਵੀ ਸੂਏ ਸਵਾਈ ਡੰਗਰ ਦਾ ਕੋਈ ਲਾਮਾ ਨਹੀਂ, ਆਪਾਂ ਆਈਡੀਆ ਦਿੰਨੇ ਆ, ਕਿਉਂ ਵੀ ਬਾਕੀ ਗਰਮੀ ਦਾ ਮੌਸਮ ਆ,
ਹਾਂਜੀ ਜੀ, ਹਾਂਜੀ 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 ਜੀ। ਤੁਹਾਡਾ ਕੰਮ ਲਿਆ ਕੇ ਵੇਚਣਾ ਹਨਾ ਜੀ।
ਲਿਆ ਕੇ ਵੇਚਣਾ ਹੈ, ਵੱਡੀ ਆ।
ਹਾਂਜੀ ਹਾਂਜੀ, ਕੱਦ ਕਾਠ ਸੋਹਣਾ ਵਾ ਜੀ।
ਹਾਂ, ਇਹ ਤੀਜਾ ਮੰਨ ਲਓ ਸੂਆ ਵਾ।
ਠੀਕ ਆ।
ਹਾਂ,
ਤੋਰੀਏ ਵੀਰ ਜੀ ਇਹਨੂੰ।
ਬਾਕੀ ਕੱਦ ਕਾਠ ਵੇਖੋ ਪੂਰਾ ਵੱਡਾ ਵਾ ਤੇ ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਲਾ ਲਓ, ਬਹੁਤ ਹੀ ਸੋਹਣਾ, ਸਿੰਗ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਪਿੱਠ ਪੂੜਾ ਬਹੁਤ ਚੌੜਾ ਵਾ ਜੀ। ਆਹ ਵੇਖੋ, ਪਿੱਠ ਪੂੜਾ ਪੂਰਾ ਚੌੜਾ, ਥਣ ਵੇਖੋ ਇਹਦੇ ਚਾਰੇ ਸੋਹਣੇ ਲੱਗੇ ਆ ਜੀ, ਬਹੁਤ ਹੀ ਚੰਗੇ। ਤੇ ਹਵਾਨਾ ਵੀ ਬੜਾ ਸੋਹਣਾ ਤਿਆਰ ਕਰ ਲੈਣਾ, ਅਜੇ 3-4 ਦਿਨ ਹੈਗੇ ਆ ਜੀ। ਤੇ ਮੂੰਹ ਚੁੱਕ ਕੇ ਤੁਰਦੀ ਘੋੜੀ ਵਾਂਗੂ ਵੇਖੋ, ਹਾਂਜੀ, ਵੇਖੋ ਕਰੋ ਚੈੱਕ, ਸੋਹਣੀ ਆ ਜੀ, ਸੁਨੱਖਾਪਨ ਬਹੁਤ ਆ ਜੀ।
ਘੋੜੀ ਵਾਲੀ ਚਾਲ ਆ ਕੇ।
ਆਹ ਵੇਖੋ ਜੀ, ਬਾਕੀ ਪਿੱਠ ਪੂੜਾ ਚੰਗਾ ਚੌੜਾ ਕੈਮ ਆ, ਨਿੱਗਰ ਆ, ਜਿੰਨੀ ਮੱਝ ਹੈਗੀ ਆ ਵਜਨ ਵਾਲੀ ਆ, ਸੋਹਣੀ ਆ ਜੀ ਪੂਰੀ। ਤੇ ਬਾਕੀ ਇਹ ਆ ਕਿ ਵੀਰ ਦੱਸਦਾ ਵੀ ਭਾਵੇਂ 10 ਲੀਟਰ ਚੋਲੋ ਤੇ ਭਾਵੇਂ 12 ਲੀਟਰ ਚੋਲੋ, ਸਾਂਭਦਾ ਹੁੰਦਾ ਜੀ ਦੁੱਧ।
ਪਤਾ ਗੱਲ ਕੀ ਆ, ਇਹ ਹੁੰਦਾ ਵਾ ਆਈਡੀਆ ਕੋਈ।
ਹਾਂਜੀ,
ਕਈ ਵਾਰੀ ਆਈਡੀਆ ਤੋਂ ਕੰਮ ਬਾਹਰ ਵੀ ਹੋ ਜਾਂਦਾ।
ਕਈ ਵਾਰ ਆਪਾਂ 10 ਕਿਹਾ ਹੁੰਦਾ ਵਾ, ਅਗਲੇ ਦੇ ਘਰ ਜਾ ਕੇ 14 ਚਵਾ ਜਾਂਦਾ ਪਸ਼ੂ, ਹਨਾ, ਤੇ ਜਿਹਦੇ ਘਰ 14 ਚਵਾਉਂਦਾ ਉਹ ਦੱਸਦਾ ਨਹੀਂਗਾ।
ਹਾਂਜੀ, ਚਵਾ ਜਾਂਦਾ।
ਜੇ ਉਹਦੇ ਘਰ 8 ਜਾ ਕੇ ਚਵਾ ਦੇ, ਉਹ 2 ਕਿਲੋ ਘੱਟ ਦੱਸ ਦੇਣਾ ਵੀ ਤੂੰ ਇੰਨਾ ਕਿਹਾ ਤੇ ਇੰਨਾ ਚਵਾਉਣ ਡਿਆ ਵਾ।
ਹੂੰ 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 ਬਸ ਬਸ, ਇਹ ਗੱਲ ਸਹੀ ਆ, ਕਿਉਂਕਿ ਇਹ ਆਈਡੀਆ ਹੁੰਦਾ ਵਾ, ਕੋਈ ਵੀ ਵਪਾਰੀ ਕੋ ਕਿਹੜਾ ਵੀ ਮਤਲਬ ਵੀ ਕੋਈ ਮੰਤਰ ਆ ਵੀ ਲਾ ਕੇ ਦੱਸ ਦਿੰਦਾ ਵੀ ਇੰਨਾ ਹੀ ਚਵਾਉਣਾ ਵਾ, ਇਹ ਇੱਕ ਆਈਡੀਆ ਹੀ ਹੁੰਦਾ ਵਾ।
ਹਾਂਜੀ, ਇਹ ਚੀਜ਼। ਹਾਂਜੀ, ਆਈਡੀਆ ਵਜਨ ਦੇ ਹਿਸਾਬ ਨਾਲ ਜਾਂ ਥਣ ਲੇਵੇ ਦੇ ਹਿਸਾਬ ਨਾਲ ਆਈਡੀਆ ਦੇ ਦੇਣਾ ਜੀ।
ਹਾਂ, ਵਚਨ ਦੇ ਹਿਸਾਬ ਨਾਲ ਬਸ ਆਈਡੀਆ ਹੀ ਹੁੰਦਾ, ਹਰ ਕਿਸੇ ਦਾ ਆਈਡੀਆ ਹੁੰਦਾ। ਕਿਉਂਕਿ ਜੇ ਹੁਣ ਆਪਾਂ ਘਰੋਂ ਖਰੀਦਦੇ ਆ ਨਾ, ਘਰ ਵਾਲੇ ਨੇ ਭਾਵੇਂ 14 ਹੀ ਕਿਹਾ ਹੋਵੇ ਤੇ ਅਸੀਂ 14 ਮੰਨ ਕੇ ਨਹੀਂ ਲਿਆਉਂਦੇ।
ਹਾਂਜੀ ਜੀ
ਤੇ ਜੇ ਮੰਨ ਲਓ ਵੀ ਅਸੀਂ ਮੰਨ ਕੇ ਨਹੀਂ ਲਿਆਉਂਦੇ ਤੇ ਘਰਾਂ ਵਾਲਿਆਂ ਨੂੰ ਬੇਨਤੀ ਆ ਵੀ ਮੰਨਿਆ ਤੁਸੀਂ ਵੀ ਨਾ ਕਰੋ।
ਜੀ ਜੀ, ਆਪਣੇ ਸਮਝ ਨਾਲ ਲਿਆ ਕਰੋ ਵੀ
ਕਿਉਂਕਿ ਅੱਜ ਹੀ ਇੱਕ ਝੋਟੀ ਵੇਖਣ ਗਏ ਤੇ ਬੇਬੇ ਦੀ ਝੋਟੀ ਮੰਨ ਲਾ ਵੀ ਇੱਕ ਨਿੱਕੀ ਆਖੀਏ ਤੇ ਇਹਦੀ ਆਨਣਾ ਉਹਦੇ ਤੋਂ ਛੋਟੀ, ਤੇ ਕਹੀ ਨਹੀਂ ਇਹੋ ਜਿਹਾ, ਤੇ ਕਿਉਂਕਿ ਵਪਾਰੀ ਅਜੇ ਫੇਰ ਵੀ ਗੱਲ ਮੰਨ ਜਾਂਦਾ, ਘਰਾਂ ਵਾਲੇ ਤੇ ਮੰਨਦੇ ਨਹੀਂ, ਲੈ ਅਸੀਂ ਘਰ ਪਾਲੀ ਆ, ਬੁਰਕੀਆਂ ਦੇ ਦੇ ਪਾਲੀ ਆ, ਐਦਾਂ ਮਾਸਾ ਕਰਨ ਲੱਗ ਜਾਂਦੀਆਂ।
ਉਹ ਤੋਂ ਛੋਟੀ। ਠੀਕ ਠੀਕ ਹੈ, ਚਲੋ ਕੋਈ ਗੱਲ ਨਹੀਂ।
ਤੇ
ਤੇ ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ?
ਮੁੱਲ ਪੁੱਛਣ ਵਾਲਾ ਤੇ ਵੀਰੇ 80,000 ਆ, ਜਿਹਨੇ ਪੁੱਛਣਾ ਵਾ, ਜਿਹਨੇ ਫੇਰ ਵੀ ਮੰਨ ਲਾ ਪੁੱਛੀ ਜਾਣਾ ਵੀਰ ਮੁੱਲ ਕਿੰਨਾ।
ਹਾਂਜੀ ਹਾਂਜੀ
ਮੈਂ ਇੱਕ ਵੀਰ ਨੂੰ ਅੱਗੇ ਵੀ ਗੱਲ ਕਹੀ ਵੀ ਕਿਸੇ ਦਿਨ ਕੋਈ ਵੱਛੀ ਵੁੱਛੀ ਮਿਲੀ ਨਾ ਮੈਨੂੰ ਕਿਤੇ, ਕਈ ਵਾਰੀ ਕੋਈ ਵੀਰ ਫਰੀ ਵੀ ਦੇ ਦਿੰਦਾ, ਤੇ ਉਹ ਮੈਂ ਫਰੀ ਵੱਛੀ ਪਾਉਣੀ ਆ ਕਿਸੇ ਦਿਨ ਕੋਈ ਮਿਲ ਗਈ ਨਾ, ਤੇ ਮੈਂ ਕਿਹਾ ਵੀਰ ਨੇ ਉਹਨੂੰ ਮੈਂ ਇਹ ਗੱਲ ਕਹੀ, ਮੈਂ ਕਿਹਾ ਕਿ ਵੀਰ ਨੇ ਇਹ ਵੀ ਕਹਿਣਾ ਵੀਰ ਪਹੁੰਚ ਵੀ ਤੂੰ ਕਰ ਜੂਗਾ।
ਹਾਂਜੀ ਹਾਂਜੀ, ਠੀਕ ਆ।
ਐਦਾਂ ਵੀ ਵੀਰ ਹੈ, ਵੀਰ ਮੰਨ ਲਓ ਜਦੋਂ ਦੱਸਿਆ ਵੀ ਹੁੰਦਾ ਵੀ ਆਹ ਗੱਲ ਆ ਜਾਂ ਕੁਛ ਵੀ ਆ, ਵੀਰ ਫੇਰ ਵੀ, ਤੇ ਬਾਕੀ ਫਰੀ ਵਾਲੀਆਂ ਚੀਜ਼ਾਂ ਕਈ ਵਾਰੀ ਮਹਿੰਗੀਆਂ ਵੀ ਪੈ ਜਾਂਦੀਆਂ, ਕਿਉਂਕਿ ਰਾਜਸਥਾਨੀ ਠੱਗਦੇ ਆ ਬੰਦਿਆਂ ਨੂੰ, ਬਹੁਤ ਠੱਗੇ ਗਏ ਆ।
ਹਾਂਜੀ ਹਾਂਜੀ ਹਾਂਜੀ। ਭਾਜੀ ਤੁਸੀਂ ਜਿਹੜੀ ਗੱਲ ਕੀਤੀ ਨਾ, ਨਵੇਂ ਸ਼ਹਿਰ ਤੋਂ ਇੱਕ ਭਾਊ ਦਾ ਫੋਨ ਆਇਆ ਮੈਨੂੰ ਕੱਲ ਕੇ ਪਰਸੋਂ ਆਇਆ, ਤੇ ਮੈਨੂੰ ਕਹਿੰਦਾ ਮੇਰੇ ਕੋਲ 10,000 ਰੁਪਈਆ ਪਵਾ ਲਿਆ ਵਾ, ਤੁਸੀਂ ਕਿਹੜੇ ਚੈਨਲ ਵਾਲੇ ਬੋਲਦੇ ਆ? ਮੈਂ ਕਿਹਾ ਤੁਸੀਂ ਵੀਡੀਓ ਕਿਹੜੀ ਵੇਖੀ? ਕਹਿੰਦਾ ਰਾਜਸਥਾਨੀ ਬੋਲਦੇ ਸੀ। ਤੇ ਮੈਂ ਕਿਹਾ ਵੀ ਤੁਸੀਂ ਇਦਾਂ ਦੀਆਂ ਵੀਡੀਓ ਜਿਹੜਾ ਐਡਰੈਸ ਪੂਰਾ ਦਿੰਦਾ ਨਾ ਉਹਦੇ ਕੋਲ ਪਸ਼ੂ ਲਓ। ਕਹਿੰਦਾ ਮੁੜ ਕੇ ਤੁਹਾਡੀ ਵੀਡੀਓ ਤਰਨ ਤਾਰਨੋਂ ਮੱਝ ਖਰੀਦ ਕੇ ਲਿਆਂਦੀ ਆ।
ਪਤਾ ਵੀ ਇਹ ਗੱਲ ਦੱਸੀ ਕਿਉਂ ਮੈਂ, ਕਈ ਵਾਰ ਨਾ ਆਪਣੀ ਇੱਕ ਨਾ ਕਈ ਵਾਰੀ ਸਸਤੀ ਚੀਜ਼ ਜਾਂ ਕੁਛ ਇਹ ਨਹੀਂ ਵੇਖਣਾ ਵੀ ਉਹ ਸਸਤੀ ਆ, ਉਹਦੇ ਪਿੱਛੇ ਭੱਜਣਾ, ਇਹ ਨਹੀਂ ਪਤਾ ਵੀ ਉਹ ਨੁਕਸਾਨ ਕਈ ਵਾਰੀ ਕਰ ਬਹਿੰਦਾ ਵਾ।
ਜੀ ਜੀ ਬਿਲਕੁਲ ਬਿਲਕੁਲ।
ਇਹ ਗੱਲ ਤਾਂ ਦੱਸੀ ਆ ਵੀ ਵੀਰ ਕਈ ਵਾਰੀ ਮੰਨ ਲਓ ਵੀ ਇਹ ਫ੍ਰੀ ਦੇ ਚੱਕਰ 'ਚ ਉਹ ਮੰਨ ਲਓ ਮੱਝਾਂ ਇਹੋ ਜਿਹੀਆਂ ਵਿਖਾਲ ਦਿੰਦੇ 15 ਲੀਟਰ ਵਾਲੀ 70,000 ਰੁਪਏ ਦੀ, 65,000 ਦੀ, ਉਹ ਕਹਿ ਦੇਣਗੇ ਮੰਨ ਲਓ ਵੀ 7,000 ਪਾ ਦਿਓ, ਗੱਡੀ ਤੋਰਤੀ ਆ, ਇੱਥੇ ਪੈਸੇ ਲੈਣੇ ਆ, ਇਹੋ ਜਿਹੇ ਕੰਮ ਕਰਦੇ।
65,000 ਦੀ।
ਇਹ ਸਾਡੀ ਵੀਡੀਓ 1-1.5 ਸਾਲ ਪਹਿਲਾਂ ਦੀ ਵੀ ਪੈ ਚੁੱਕੀ ਆ ਇਸ ਮੁੱਦੇ ਤੇ।
ਹਾਂਜੀ ਹਾਂਜੀ ਹਾਂਜੀ, ਇਹ ਮੁੱਦੇ ਤੇ ਪਾਈ ਜੀ।
ਹਾਂ, ਮੁੱਲ ਵੀਰੇ ਮੰਨ ਲਓ 80,000 ਆ ਪੁੱਛਣ ਵਾਲਾ, ਦੋ ਛੱਡ ਦਈਏ 80 ਚੋਂ।
ਤੇ ਦੱਸੋ ਫਿਰ ਜਾਇਜ਼ ਜਿਹਾ ਦੱਸੋ। ਹਾਂਜੀ, ਛੱਡ ਦਿਓ ਜੀ।
ਹਾਂ ਨਾ ਜਿਹੜੀ ਮੱਝ ਆ ਨਾ 76,000 ਦੀ ਦਵਾਂਗੇ,
ਹਾਂਜੀ, ਠੀਕ ਆ। ਛੋੜ ਕਰ ਦੋਗੇ ਮੌਕੇ ਤੇ?
75,000 ਦੀ ਵੀਰ ਮੱਝ ਦਵਾਂਗੇ, ਮਰਜ਼ੀ ਦੀ ਛੋੜ ਹੋਊਗੀ।
ਠੀਕ ਆ, ਠੀਕ ਆ ਜੀ। ਬਾਕੀ ਜਿਹਨੂੰ ਪਸੰਦ ਹੋਵੇ ਆ ਕੇ ਲੈ ਜੇ, ਹਨਾ।
ਉਹ ਫੋਨ ਲਾ ਲੇ ਵੀਰ, ਇਹ ਆ ਕੋਈ ਨਿੱਕੀ ਨਹੀਂ ਆ, ਵੱਡੀ ਆ। ਜੇ
ਹਾਂਜੀ, ਠੀਕ। ਨਿੱਕੀ ਹੋਊਗੀ ਤਾਂ ਨਿੱਕੀ ਕਹਿ ਕੇ ਦਵਾਂਗੇ।
ਇਹ ਵੀ ਗੱਲ ਆ।
ਜੀ ਜੀ, ਸੋਹਣੀ ਸੋਹਣੀ ਹੈ ਜੀ।
ਤੇ ਬਾਕੀ ਫੋਨ ਭਾਵੇਂ ਮੇਰੀ ਵੀਡੀਓ ਵੇਖੋ, ਫੋਨ ਐ ਰੋਕ ਕਰਕੇ ਵੇਖ ਲਿਆ ਕਰੋ,
ਜੀ ਜੀ ਜੀ, ਵੱਡੀ ਸਕਰੀਨ ਕਰਕੇ ਫੋਨ ਤੇ ਵੀਡੀਓ ਵੇਖਿਆ ਕਰੋ।
ਐ ਰੋਕ ਕਰਕੇ ਵੇਖ ਲਿਆ ਕਰੋ, ਭਾਵੇਂ ਮੇਰੀ ਵੇਖੋ ਤੇ ਭਾਵੇਂ ਕਿਸੇ ਦੀ ਵੀ ਵੀਡੀਓ ਵੇਖੋ, ਕਿਸੇ ਚੈਨਲ ਦੀ ਵੇਖੋ, ਆਈਡੀਆ ਲੱਗ ਜਾਂਦਾ ਨਾਲ ਡੰਗਰ ਤੋਰੇ ਦਾ।
ਹਾਂਜੀ ਹਾਂਜੀ ਹਾਂਜੀ,
ਸਾਰੇ ਆਪਣੇ ਭੈਣ ਭਰਾ ਵਾ ਜਿਹੜੇ ਡੰਗਰ ਲੈਂਦੇ ਵੀ ਆ ਤੇ ਜਿਹੜੇ ਆ ਕੋਈ ਵੀ ਖਰੀਦਦੇ ਆ, ਤੇ ਜੇ ਕਿਸੇ ਨੂੰ ਮਤਲਬ ਵੱਧ ਘੱਟ ਜਾਂ ਕੋਈ ਵੀ ਲੱਗੀ ਹੋਵੇ ਗੱਲ ਤੇ ਆਪਾਂ ਉਹਦੇ ਕੋਲ ਮਾਫੀ ਚਾਹੁੰਦੇ ਆ।
ਬਿਲਕੁਲ ਜੀ ਜੀ ਜੀ,
ਤੇ ਕਈ ਵਾਰ ਰੋਡ ਤੇ ਚੱਲਦੇ ਆ, ਮੈਨੂੰ ਗੱਲ ਚੇਤੇ ਆ ਗਈ, ਫੇਰ ਵੀਰ ਕਹਿੰਦੇ ਗੱਲਾਂ ਜ਼ਿਆਦੀਆਂ ਕਰ ਦਿੰਦਾ ਕਈ ਵਾਰੀ। ਅੱਜ ਹੀ ਇੱਕ ਗੱਲ ਹੋਈ ਸੀ, ਕੋਈ ਬੰਦਾ ਵੀਰ ਹੈਂਡੀਕੈਪ ਸੀ, ਮੋਟਰਸਾਈਕਲ ਵਾਲੀ ਰੇਹੜੀ ਹੁੰਦੀ ਜਿਹੜੀ, ਉਹ ਹੀ ਤੇ ਸਵਾਰੀਆਂ ਢੋਂਦਾ ਸੀ, ਤੇ ਅਸੀਂ ਮੰਨ ਲਓ ਵੀ ਲਾਗੋਂ ਦੀ ਲੰਘੇ ਤੇ ਵੀਰ ਨੇ ਆਵਾਜ਼ ਮਾਰੀ, ਮੈਂ ਕਿਹਾ ਸ਼ਾਇਦ ਤੇਲ ਮੁੱਕਾ ਜਾਂ ਕੁਛ ਵੀ ਆ।
ਹਾਂਜੀ ਹਾਂਜੀ ਹਾਂਜੀ, ਸਵਾਰੀਆਂ ਢੋਂਦਾ ਸੀ। ਹਾਂਜੀ
ਤੇ ਜਦੋਂ ਲਾਗੇ ਗਏ, ਮੈਂ ਤੇ ਮੇਰਾ ਛੋਟਾ ਭਰਾ ਸੀ, ਤਾਂ ਅਸੀਂ ਪੁੱਛਿਆ ਤੇ ਵੀਰ ਆਂਦਾ ਵੀ ਰੇਹੜੀ ਮੇਰੀ ਨੂੰ ਧੱਕਾ ਲਾ ਦਿਓ। ਚਲੋ ਅਸੀਂ ਦੋਵਾਂ ਜਣਿਆਂ ਨੇ ਧੱਕਾ ਤੇ ਰੇਹੜੀ ਨੂੰ ਲਾਤਾ ਵੀ ਉਹਦਾ ਮੋਟਰਸਾਈਕਲ ਓਵਰ ਹੋ ਗਿਆ ਸੀ, ਕਿੱਕ ਉਹਦੇ ਕੋਲ ਵੱਜਦੀ ਨਹੀਂ, ਹੈਂਡੀਕੈਪ ਸੀ ਬੰਦਾ।
ਹਾਂ, ਹਾਂਜੀ ਹਾਂਜੀ,
ਅਸੀਂ ਬਾਅਦ ਚ ਦਿਮਾਗ 'ਚ ਲਾਇਆ ਵੀ ਛੋਟਾ ਭਰਾ ਮੈਨੂੰ ਆਂਦਾ ਵੀ ਲੈ ਜਨਾਨੀਆਂ ਵਿੱਚ ਚੜੀਆਂ ਤੇ ਉਤਰ ਕੇ ਧੱਕਾ ਲਾ ਦਿੰਦੀਆਂ। ਇਹ ਨਹੀਂ ਉਹ ਬਜ਼ੁਰਗ ਸੀ, ਉਹਨਾਂ ਵਿੱਚ ਕੁੜੀਆਂ ਵੀ ਸੀ, ਮੰਨ ਲਓ ਵੀ 15-16 ਸਾਲ ਦੀਆਂ, 20 ਸਾਲ ਦੀਆਂ 4-5 ਜਨਾਨੀਆਂ ਵੀ ਉਹ ਵੀਰ ਉਹ ਸੋਚ ਮਤਲਬ ਸਾਡੀ ਵੀ
ਹਾਂ ਜੀ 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 ਜੀ। ਇਹ ਸੋਚ ਆ ਹਨਾ, ਆਪਣੀ ਸੋਚ ਵੀ ਉਹ ਜੇ ਉਹ ਆਪਣਾ ਦਿਮਾਗ ਲਾ ਲੈਂਦਾ ਵੀ ਉਹਨਾਂ ਨੂੰ ਕਹਿੰਦਾ ਭੈਣਾ ਧੱਕਾ ਲਾ ਲਓ ਤੁਸੀਂ।
ਹਾਂ ਜਾਂ ਭੈਣਾਂ ਹੀ ਆਪਣਾ ਲਾ ਲੈਂਦੀਆਂ ਦਿਮਾਗ ਵੀ।
ਹਾਂਜੀ, ਤੇ ਥੋੜਾ ਜਿਹਾ ਮਦਦ ਕਰਿਆ ਕਰੋ, ਜਿਹੜਾ ਕੋਈ ਮੁਸੀਬਤ 'ਚ ਆ ਉਹਦੀ ਮਦਦ ਕਰਨਾ ਜ਼ਰੂਰੀ ਆ।
ਹਾਂ ਇਹ ਗੱਲ ਮੰਨ ਲਓ ਵੀ ਹਾਂ ਮੁਸੀਬਤ, ਕਿਉਂਕਿ ਉਹ ਵੀਰ ਤਿੰਨਾਂ ਚੌਂ ਜਣਿਆਂ ਨੂੰ ਹੱਥ ਦਿੱਤਾ, ਅਸੀਂ ਕਾਹਲੀ 'ਚ ਮੁੜ ਕੇ ਆਏ ਵਾਪਸ, ਅਸੀਂ ਪੁੱਛਿਆ ਵੀ ਕੀ ਕਾਰਨ ਹੋਇਆ।
ਜੀ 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 ਜੀ, ਆਲਸ ਨਹੀਂ ਕਰਨਾ।
ਹਾਂ ਉਹ ਅਸੀਂ ਉਹਨਾਂ ਨੂੰ ਫਿਰ ਅਸੀਂ ਆਲਸ ਦਾ ਅਹੁਦਾ ਦੇ ਦਿੱਤਾ ਵੀ ਜਿਹੜੀਆਂ ਬੀਬੀਆਂ ਜਾਂ ਸਾਡੀਆਂ ਭੈਣਾਂ ਸੀ ਨਿੱਕੀਆਂ ਜਾਂ ਮਾਤਾ ਸੀ ਵੀ ਆਲਸੀਆਂ ਲਾ ਲਓ, ਕਈ ਨੇ ਉਹਨਾਂ ਦੇ ਵੀ ਗੱਲ ਦਿਮਾਗ 'ਚ ਨਾ ਆਈ ਹੋਵੇ ਸ਼ਾਇਦ।
ਹਾਂਜੀ, ਵੀ ਹਾਂ ਨਾ ਹੀ ਹੋਊਗੀ ਗੱਲ ਵੀ ਗਾਂਹ ਅਗਲਾ
ਵੀ ਇਹ ਗੱਲ ਧਿਆਨ 'ਚ ਤਾਂ ਲਿਆਂਦੀ ਵੀ ਕਿਤੇ ਦੋਹਰੇ ਕੰਮ ਇਦਾਂ ਦਾ ਹੁੰਦਾ ਵੀ ਬੀਬੀਆਂ ਵੀ ਮਾੜਾ ਜਿਹਾ ਆਪਣੀ ਮਦਦ ਕਰ ਸਕਦੀਆਂ, ਜਿੰਨਾ ਹਿੱਸਾ ਪਾ ਸਕਦੀਆਂ।
ਕਿਸੇ ਨਾਲ ਵੀ ਹੋ ਸਕਦਾ ਕਿ ਇਹਦਾ ਤੇਲ ਮੁੱਕ ਸਕਦਾ। ਜੀ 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 ਜੀ, ਠੀਕ ਹੈ ਜੀ,
ਤੇ ਬੇਨਤੀਆਂ ਇਹੋ ਹੀ ਆ, ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਧਿਆਨ ਨਾਲ ਸੁਣ ਲਿਓ, ਬੇਨਤੀ ਇਹ ਹੱਥ ਜੋੜ ਕੇ ਆ।
ਠੀਕ ਹੈ ਜੀ,
ਤੇ ਇੰਨਾ ਵੀ ਟਾਈਮ ਨਹੀਂ ਹੋਣਾ, ਕੋਈ ਵੀਰ ਇੱਥੇ ਆ ਕੇ ਸਾਈ ਬਿਆਨਾ ਕਰਕੇ ਪੈਸੇ ਲੈ ਕੇ ਆ ਜੇ। ਜੇ ਕੋਈ ਵੀਰ ਆਖੇ ਵੀ ਗੱਡੀ ਲੈ ਕੇ ਆ ਜਾ ਜਾਂ ਪੈਸੇ ਇੱਥੋਂ ਲਾ ਦੇ, ਉਹ ਸਤਿ ਸ੍ਰੀ ਅਕਾਲ ਆ, ਉਹਦੇ ਵਾਸਤੇ ਔਖਾ ਵਾ ਕੰਮ।
ਜੀ ਠੀਕ ਹੈ ਜੀ। ਜੀ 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 ਜੀ, ਟਾਈਮ ਘੱਟ ਆ ਜੀ।
ਹਾਂ ਟਾਈਮ ਘੱਟ ਹੁੰਦਾ ਵਾ, ਇੰਨੀ ਬੇਨਤੀ ਆ।
ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।